ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ ਹਾਂ Vlog No 74। ਅੱਜ ਅਸੀਂ ਆਏ ਹਾਂ anandpur sahib. ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਸ਼੍ਰੀ ਭਵਿੱਖਤ ਸਾਹਿਬ ਜੀ ਦੇ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ 160 ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ 3.5 ਘੰਟੇ ਲੱਗ ਜਾਂਦੇ ਆ ਇਸ ਅਸਥਾਨ ਤੱਕ ਪਹੁੰਚਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਹੁਣ ਸੰਗਤ ਜੀ ਕਰਦੇ ਹਾਂ ਗੱਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਕੀਰਤਪੁਰ ਸਾਹਿਬ ਆਉਣ ਲੱਗੇ ਰਮਣੀਕ ਜਗ੍ਹਾ ਛਾਇਆ ਤੇ ਖੂਹ ਵੇਖ ਕੇ ਘੋੜੇ ਤੋਂ ਥੱਲੇ ਉਤਰ ਕੇ ਜਲ ਪਾਣੀ ਛਕ ਕੇ ਕੁਝ ਸਮਾਂ ਇਸ ਜਗ੍ਹਾ ਤੇ ਵਿਸ਼ਰਾਮ ਕੀਤਾ। ਇੱਥੇ ਹੀ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਨੰਦਗੜ੍ਹ ਤੇ ਕੇਸਗੜ੍ਹ ਵਾਲੀ ਜਗ੍ਹਾ ਵੱਲ ਨਮਸਕਾਰ ਕੀਤੀ। ਜਾਮ ਦਿਵਸ ਜਬ ਹੀ ਚੀੜ ਆਇਓ, ਛਾ ਸਹਿਤ ਕੂਪ ਦਰਸਾਇਓ, ਉਤਰੇ ਧਰਾਇਓ ਰਮ ਸਥਾਨ, ਸ਼ੀਤਲ ਨੀਰ ਕਰਤ ਕੇ ਪਾਨ। ਸੰਗਤ ਜੀ, ਜੇ ਕੋਈ ਸ਼ਬਦ ਉਚਾਰਦੇ ਸਮੇਂ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਿਧੀ ਚੰਦ ਜੀ ਨੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੁੱਛਿਆ ਕਿ ਤੁਸੀਂ ਇਸ ਜਗ੍ਹਾ ਖੜ੍ਹ ਕੇ ਉਸ ਜਗ੍ਹਾ ਤੇ ਨਮਸਕਾਰ ਕਿਉਂ ਕੀਤੀ ਹੈ? ਬਾਬਾ ਬਿਧੀ ਚੰਦ ਜੀ ਦੇ ਪੁੱਛਣ ਤੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਵਿੱਖ ਵਾਕ ਕਿਹਾ, ਬਾਬਾ ਬਿਧੀ ਚੰਦ, ਅਸੀਂ ਦਸਵੇਂ ਜਾਮੇ ਦੇ ਵਿੱਚ ਆ ਕੇ ਇੱਥੇ ਬੇਅੰਤ ਕੌਤਕ ਕਰਨੇ ਹਨ। ਇੱਥੇ ਹੀ ਅਸੀਂ ਦਸਵੇਂ ਜਾਮੇ ਦੇ ਵਿੱਚ ਆ ਕੇ ਖਾਲਸਾ ਪੰਥ ਦੀ ਰਚਨਾ ਕਰਨੀ ਹੈ, ਜ਼ੁਲਮ ਦੇ ਖਿਲਾਫ ਯੁੱਧ ਕਰਨੇ ਹਨ। ਇਸ ਕਥਾ ਨੂੰ ਭਾਈ ਸੰਤੋਖ ਸਿੰਘ ਜੀ ਮਹਾਕਵੀ ਗੁਰਪ੍ਰਾਤਮ ਸੂਰਜ ਕੀ ਰਾਸ 8ਵੀਂ ਅੰਸ਼ 33 ਵਿੱਚ ਇਸ ਪ੍ਰਕਾਰ ਲਿਖਦੇ ਹਨ। ਗਸਨਤ ਪੰਥ ਔਂਟੀ ਪਉ ਸਾਰਾ, ਤਬ ਸਤਦਰਬ ਕੋ ਕਲ ਨਿਹਾਰਾ। ਹੁਣ ਸੰਗਤ ਜੀ ਤੁਸੀਂ ਕਰ ਰਹੇ ਹੋ ਦਰਬਾਰ ਸਾਹਿਬ ਦੇ ਦਰਸ਼ਨ। ਸਣੇ ਸਣੇ ਉਤਰੇ ਤਬ ਪਾਰਾ, ਸਮੁਖ ਨਿਕਟ ਜਬ ਪਿੰਥ ਪਹਾਰਾ। ਹੇਤ ਜਨਾਵਨ ਸੀਸ ਨਿਵਾਇਓ, ਦੇਖਤ ਬਿਧੀ ਬਾਕ ਅਲਾਇਓ। ਕਿਸਕੋ ਇਹ ਬੰਦਨਾ ਕੀਨ, ਕਰਹੂੰ ਬਤਾਵਨ ਪ੍ਰਭੂ ਪ੍ਰਵੀਨ। ਸੁਨਤ ਸ਼੍ਰੀ ਹਰਗੋਬਿੰਦ ਬਖਾਨਾ, ਜਾਨ ਹੋ ਬਹੁ ਕਾਰਨ ਇਸਥਾਨਾ। ਦਸਮ ਰੂਪ ਧਾਰ ਜਬ ਹਮ ਰਹੇ, ਅਨੇਕ ਬਿਲਾਸ ਕਰਤ ਸੁਖ ਲਹੇ। ਅਬ ਭੀਰਨ ਕਰ ਹੈ ਬਡੇਰੇ, ਸਤਰੂ ਬਿਨਾਸ਼ ਹੈ ਹੈ ਬਹੁ ਤੇਰੇ। ਸਿਰਜਿਆ ਪੰਥ ਖੰਭ ਬੈਠ ਹਮ ਏਹਾ, ਜਿਸ ਤੇਜ ਵਾਹੇ ਜਰਾ ਮਹਾ। ਤੁਰਕ ਕੋ ਕਰਨੇ ਸੰਘਾਰਾ, ਕਰ ਰਾਜ ਬੜਧਾਰਾ। ਸੰਭਾਰਾ ਈਤੀਆ ਦੀਕ ਬਹੁ ਗਾਥ ਸੁਨਾਈ, ਮਾਰਗ ਚਲਤ ਗੁਰ ਸੁਖਦਾਈ। ਸੰਗਤ ਜੀ, ਜੇ ਕੋਈ ਸ਼ਬਦ ਉਚਾਰਦੇ ਸਮੇਂ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਮੇਰੀ ਸਾਰੀ ਸੰਗਤਾਂ ਨੂੰ ਅਪੀਲ ਹੈ, ਜੋ ਵੀ anandpur sahib ਮੱਥਾ ਟੇਕ ਕੇ ਜਾਂਦੀਆਂ ਹਨ, ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਾਰ ਜ਼ਰੂਰ ਨਤਮਸਤਕ ਹੋ ਕੇ ਜਾਇਆ ਕਰਨ। ਧੰਨ ਹੈ ਇਹ ਧਰਤੀ ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਏ ਹਨ। ਸੰਗਤ ਜੀ, ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਹੀ ਹਮੇਸ਼ਾ ਦਰਸ਼ਨ ਕਰਵਾਏ ਜਾਣ। ਤੁਸੀਂ ਵੀ ਵੀਡੀਓ ਨੂੰ ਰਜਮਾ ਹੰਗਾਰਾ ਦਿਆ ਕਰੋ ਤਾਂ ਜੋ ਸਾਡਾ ਹੌਸਲਾ ਬੁਲੰਦ ਰਹੇ। ਅਸੀਂ ਇੱਕ ਸੁਪਨਾ ਲੈ ਕੇ ਚੱਲੇ ਹਾਂ ਕਿ ਜਿੰਨੇ ਵੀ ਆਲ ਓਵਰ ਇਤਿਹਾਸਿਕ ਅਸਥਾਨ ਨੇ, ਉਹਨਾਂ ਸਾਰਿਆਂ ਦੇ ਦਰਸ਼ਨ ਕੀਤੇ ਜਾਣ ਤੇ ਤੁਹਾਨੂੰ ਵੀ ਉਹਨਾਂ ਦੇ ਦਰਸ਼ਨ ਕਰਵਾਏ ਜਾਣ। ਜੇ ਉਸ ਪਰਮਾਤਮਾ ਦਾ ਸਾਡੇ ਸਿਰ ਤੇ ਹੱਥ ਰਿਹਾ ਤੇ ਤੁਹਾਡੇ ਸਾਰਿਆਂ ਦੀਆਂ ਸਾਡੇ ਨਾਲ ਦੁਆਵਾਂ ਰਹੀਆਂ ਤਾਂ ਅਸੀਂ ਸਾਰੇ ਇਤਿਹਾਸਿਕ ਸਥਾਨਾਂ ਦੇ ਜ਼ਰੂਰ ਦਰਸ਼ਨ ਕਰ ਲਵਾਂਗੇ। ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਹੋਈ ਹੈ ਤੇ ਉੱਪਰ ਵੀ ਇਸ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ। ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾ ਰਹੇ ਅੰਸ ਬੰਸ ਬਾਬਾ ਬਿਧੀ ਚੰਦ ਜੀ ਦੇ ਮੁੱਖ ਸੇਵਾਦਾਰ ਬਾਬਾ ਦਇਆ ਸਿੰਘ ਜੀ ਹਨ, ਜਿਨ੍ਹਾਂ ਦਾ ਪਿੰਡ ਸੂਰ ਸਿੰਘ ਅੰਮ੍ਰਿਤਸਰ ਦੇ ਲਾਗੇ ਹੈ। ਇਹ ਸਾਹਮਣੇ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵਧੀਆ ਕਾਰ ਪਾਰਕਿੰਗ ਤੇ ਲੰਗਰ ਹਾਲ ਬਣਿਆ ਹੋਇਆ ਹੈ। ਜਦੋਂ ਕਦੇ ਵੀ ਕੋਈ ਸਮਾਗਮ ਹੁੰਦਾ ਹੈ ਤਾਂ ਇੱਥੇ ਅਤੁੱਟ ਲੰਗਰ ਵਰਤਾਏ ਜਾਂਦੇ ਹਨ। ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। ਬਾਕੀ ਸੰਗਤ ਜੀ, ਤੁਸੀਂ ਵੀ ਦਸਵੰਧ ਕੱਢਿਆ ਕਰੋ, ਲੰਗਰ ਚੱਲਦੇ ਰਹਿਣ ਤੇ ਤੁਹਾਡੀ ਕਮਾਈਆਂ ਦੇ ਵਿੱਚ ਬਰਕਤਾਂ ਪੈਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਤੇ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ। ਜੇ ਤੁਹਾਡੇ ਵੀ ਪਿੰਡ ਜਾਂ ਸ਼ਹਿਰ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਕੋਸ਼ਿਸ਼ ਜ਼ਰੂਰ ਰਹੇਗੀ ਕਿ ਅਸੀਂ ਉਸ ਅਸਥਾਨ ਦੇ ਦਰਸ਼ਨ ਕਰੀਏ ਤੇ ਬਾਕੀ ਦੀਆਂ ਸੰਗਤਾਂ ਨੂੰ ਵੀ ਉਸ ਅਸਥਾਨ ਦੇ ਦਰਸ਼ਨ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ subscribe ਕਰੋ। ਧੰਨਵਾਦ।